ਬੀਏ ਪਾਸ ਵਾਲੇ ਸਰਪੰਚ ਸਾਨੂੰ ਪੂਰੇ 2 ਸਾਲ ਹੋ ਗਏ ਲੋਕਾਂ ਨੂੰ ਸਾਸਰੀ ਕਾਲ ਬੁਲਾਉਂਦਿਆਂ ਨੂੰ ਐਂ ਤੇ ਤੁਸੀਂ ਚਾਟ ਕੇ ਐਲਾਨ ਕਰਤਾ ਵੀ ਬੀਏ ਪਾਸ ਵਾਲੇ ਸਰਪੰਚ ਬਣਨਗੇ ਬੀਏ ਪਾਸ ਵਾਲਿਆਂ ਨੇ ਕਦੇ ਕਿਸੇ ਨੂੰ ਹੱਥ ਚੱਕਿਆ ਕਿਸੇ ਕਿਸੇ ਨੂੰ ਸਾਸਰੀ ਕਾਲ ਬੁਲਾਈ ਐ ਸਾਨੂੰ 2 ਸਾਲ ਹੋ ਗਏ ਲੋਕਾਂ ਨੂੰ ਸਾਸਰੀ ਕਾਲ ਬਲਾ ਬਲਾ ਕਰੇ ਸਾਸਰੀ ਕਾਲਾਂ ਮਕਾਲੀਆਂ ਆਪ ਦਿਆਂ ਤੇ ਐ ਨਾ ਕਰੋ ਮਾਨ ਸਾਹਿਬ ਇਹਨੂੰ ਠੀਕ ਕਰੋ ਦੀ ਗੱਲ ਐ ਠੀਕ ਨਹੀਂ ਹੈਗੀਗੀ ਇਹਨੂੰ ਦਰਸਤ ਕਰੋ ਸਾਡਾ ਤਾਂ ਬਲੱਡ ਘਟੀ ਜਾਂਦਾ ਕੱਲ ਦਾ ਹਾਂ ਅਸੀਂ ਰਿਸ਼ਤੇਦਾਰੀ ਜਾਣ ਜੋ ਕਿ ਸਾਡੇ ਕੋਲੇ ਸਾਸਰੀ ਘਰ ਨਹੀਂ ਬੁਲਾਉਣ ਨੂੰ ਰਿਸ਼ਤੇਦਾਰੀ ਸਾਰੀਆਂ ਲੋਕਾਂ ਨੂੰ ਬਲਾ ਬਲਾ ਮਕਾਤਿਆਂ ਅਸੀਂ ਤਾਂ ਇਹਨੂੰ ਠੀਕ ਕਰੋ ਮਾਨ ਸਾਹਿਬ ਅਸੀਂ ਸਾਡੇ ਬਹੁਤ ਚੜਦੇ ਸੁਪਨੇ ਆ ਮਾਨ ਸਾਹਿਬ ਦੀ ਅਸੀਂ ਸਰਪੰਚੀ ਲੜਾਂਗੇ ਤੁਸੀਂ ਤਾਂ ਕੰਮ ਉਹੀ ਕਰਤਾ ਜਿਹੜੇ ਦਾ ਡਰ ਸੀਗਾ ਇਹਨੂੰ ਦਰਸਤ ਕਰੋ ਜੀ ਜਲਦੀ ਸਾਡਾ ਬਲੱਡ ਘਟ ਰਿਹਾ ਇਹਨੂੰ ਠੀਕ ਕਰਕੇ ਦੁਬਾਰੇ ਲਾਹਣ ਕਰੋ ਵੀ ਭਾਈ ਬਣ ਸਕਦਾ ਸਰਪੰਚ ਜਿਹੜੇ ਪਿਛਲੇ 2 ਸਾਲਾਂ ਤੋਂ ਲੋਕਾਂ ਨੂੰ ਸਾਸਰੀ ਘਰ ਬੁਲਾਉਂਦੇ ਆ ਅਈਦਾ ਅਈਡੇ ਸੁਪਨੇ ਦੇਖੇ ਸੀ ਡਿਫੈਂਡਰ ਬੱਕ ਕਰਾਤੀ ਸੀ ਇਹ ਕਹੇ ਗੱਲਾਂ ਗਲਤ ਨੇ ਜੀ ਦਲਤਾ ਜੀ ਇਹ ਗੱਲਾਂ ਨੂੰ ਸਹੀ ਕਰੋ ਨਹੀਂ ਤਾਂ ਲੱਗਦਾ ਕੀ ਬੋਲੀ ਜਾਂਦੇ ਆ ਸਾਨੂੰ ਇਹਨੂੰ ਠੀਕ ਕਰੋ ਜੀ ਮਾਨ ਸਾਹਿਬ ਮਾਰੀ ਦਿੱਤਾ ਜੀ